ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਬੇਸਣ ਦੇ ਸ਼ੀਰੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਤੁਸੀਂ ਇਸ ਨੂੰ ਬੇਸਣ ਦਾ ਸ਼ੀਰਾ ਜਾਂ ਸੁੜਕਾ ਜਾਂ ਦੋਧੀ ਵੀ ਬੇਸਣ ਦੀ ਆਖ ਸਕਦੇ ਹੋ। ਜੇਕਰ ਤੁਹਾਨੂੰ ਸਰਦੀ ਵਿੱਚ ਖਾਂਸੀ, ਜ਼ੁਕਾਮ, ਨਜ਼ਲੇ ਦੀ ਪ੍ਰੋਬਲਮ ਹੈ, ਤੁਸੀਂ ਇਸ ਨੂੰ ਘਰ ਵਿੱਚ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਸਿਰ ਦਰਦ ਵਾਸਤੇ ਵੀ ਬਹੁਤ ਹੀ ਵਧੀਆ ਰਾਮਬਾਣ ਨੁਸਖਾ ਹੈ। ਇੱਧਰ ਮੈਂ ਗੈਸ ਤੇ ਪੈਨ ਰੱਖ ਲਿਆ ਸੀ। ਇਸ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਸੁੜਕੇ ਨੂੰ ਹਮੇਸ਼ਾ ਦੇਸੀ ਘਿਓ ਵਿੱਚ ਹੀ ਬਣਾਉਣਾ ਹੈ। ਹੁਣ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਛੇ ਸੱਤ ਬਦਾਮ ਭੁੰਨ ਲਵਾਂਗੀ। ਤੁਸੀਂ ਬਦਾਮਾਂ ਦੇ ਨਾਲ ਕਾਜੂ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਬਦਾਮਾਂ ਨੂੰ ਮੈਂ ਲੋ ਫਲੇਮ ਤੇ ਭੁੰਨ ਲਵਾਂਗੀ। ਗੈਸ ਦੀ ਫਲੇਮ ਮੈਂ ਲੋ ਹੀ ਰੱਖੀ ਹੈ। ਤੁਸੀਂ ਸੁੜਕੇ ਨੂੰ ਕਿਸੇ ਵੀ ਪੈਨ ਵਿੱਚ ਬਣਾ ਸਕਦੇ ਹੋ। ਮੈਂ ਐਲੂਮੀਨੀਅਮ ਦਾ ਪੈਨ ਲਿਆ ਹੈ, ਤੁਸੀਂ ਨੌਨ ਸਟਿਕ ਪੈਨ ਵਿੱਚ ਵੀ ਬਣਾ ਸਕਦੇ ਹੋ। ਬਦਾਮਾਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਸੀ। ਭੁੰਨੇ ਹੋਏ ਬਦਾਮਾਂ ਦਾ ਟੇਸਟ ਸੁੜਕੇ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਮੈਂ ਬਦਾਮਾਂ ਨੂੰ ਇੱਕ ਭਾਂਡੇ ਵਿੱਚ ਅਲੱਗ ਕੱਢ ਲਵਾਂਗੀ। ਹੁਣ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਸੀ, ਕਿਉਂਕਿ ਘਿਓ ਜ਼ਿਆਦਾ ਗਰਮ ਹੋ ਗਿਆ ਸੀ। ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ। ਹੁਣ ਘਿਓ ਠੰਡਾ ਹੋ ਗਿਆ। ਹੁਣ ਇਸ ਵਿੱਚ ਮੈਂ ਦੋ ਚਮਚ ਬੇਸਣ ਦੇ ਪਾ ਦੇਵਾਂਗੀ। ਤੁਸੀਂ ਜਿੰਨਾ ਸੁੜਕਾ ਬਣਾਉਣਾ ਹੈ, ਉਸ ਦੇ ਹਿਸਾਬ ਨਾਲ ਬੇਸਣ ਲੈ ਸਕਦੇ ਹੋ। ਮੈਂ ਅੱਧਾ ਕਿੱਲੋ ਦੁੱਧ ਦਾ ਸੁੜਕਾ ਬਣਾਉਣਾ, ਇਸ ਲਈ ਮੈਂ ਦੋ ਚਮਚ ਬੇਸਣ ਦੇ ਲਏ ਹਨ। ਹੁਣ ਮੈਂ ਗੈਸ ਨੂੰ ਔਨ ਕਰ ਦਿੱਤਾ। ਗੈਸ ਦੀ ਫਲੇਮ ਬਿਲਕੁਲ ਲੋ ਰੱਖੀ ਹੋਈ ਆ। ਲੋ ਫਲੇਮ ਤੇ ਬੇਸਣ ਨੂੰ ਲਗਾਤਾਰ ਚਲਾਉਂਦੇ ਹੋਏ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਕਿ ਬੇਸਣ ਆਪਣਾ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ ਤੇ ਇਸ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਇਸ ਨੂੰ ਤੁਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਹੈ। ਹੁਣ ਬੇਸਣ ਮੈਂ ਲਗਾਤਾਰ ਚਲਾਉਂਦੇ ਹੋਏ ਦੋ ਤਿੰਨ ਮਿੰਟ ਹੋ ਗਏ ਸੀ ਭੁੰਨਦੇ ਨੂੰ। ਬੇਸਣ ਆਪਣਾ ਚੰਗੀ ਤਰ੍ਹਾਂ ਲਾਲ ਹੋਣਾ ਸ਼ੁਰੂ ਹੋ ਗਿਆ, ਇਸ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਗਈ। ਹੁਣ ਇਸ ਵਿੱਚ ਮੈਂ ਇੱਕ ਚਮਚ ਖਸਖਸ ਦਾ ਪਾਵਾਂਗੀ। ਖਸਖਸ ਮਾਈਗ੍ਰੇਨ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ, ਤੁਸੀਂ ਖਸਖਸ ਜ਼ਰੂਰ ਪਾਇਓ। ਹੁਣ ਖਸਖਸ ਨੂੰ ਵੀ ਚੰਗੀ ਤਰ੍ਹਾਂ ਘਿਓ ਵਿੱਚ ਬੇਸਣ ਨਾਲ ਹੀ ਭੁੰਨ ਲਵਾਂਗੇ। ਹੁਣ ਮੈਨੂੰ ਬੇਸਣ ਨੂੰ ਭੁੰਨਦਿਆਂ ਨੂੰ ਚਾਰ ਪੰਜ ਮਿੰਟ ਹੋ ਗਏ ਸੀ। ਲੋ ਫਲੇਮ ਤੇ ਮੈਂ ਇਸ ਨੂੰ ਭੁੰਨ ਲਿਆ ਸੀ। ਬੇਸਣ ਆਪਣਾ ਚੰਗੀ ਤਰ੍ਹਾਂ ਲਾਲ ਹੋ ਗਿਆ, ਖਸਖਸ ਵੀ ਆਪਣੀ ਇਸ ਵਿੱਚ ਚੰਗੀ ਤਰ੍ਹਾਂ ਭੁੰਨੀ ਗਈ। ਹੁਣ ਇਸ ਵਿੱਚ ਮੈਂ ਦੁੱਧ ਪਾ ਦੇਵਾਂਗੇ। ਦੁੱਧ ਮੈਂ ਉਬਲਿਆ ਹੋਇਆ ਲਿਆ ਹੈ, ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਹੋ। ਮੈਂ ਇਸ ਵਿੱਚ ਅੱਧਾ ਕਿੱਲੋ ਦੁੱਧ ਪਾਵਾਂਗੀ। ਤੁਸੀਂ ਜਿੰਨਾ ਸੁੜਕਾ ਬਣਾਉਣਾ ਉਸ ਦੇ ਹਿਸਾਬ ਨਾਲ ਦੁੱਧ ਲੈ ਸਕਦੇ ਹੋ। ਹੁਣ ਦੁੱਧ ਸਾਰਾ ਮੈਂ ਇਸ ਵਿੱਚ ਪਾ ਦਿੱਤਾ। ਮੈਂ ਦੋ ਗਲਾਸ ਦੁੱਧ ਦੇ ਲਏ ਸੀ, ਅੱਧਾ ਕਿੱਲੋ। ਹੁਣ ਚੰਗੀ ਤਰ੍ਹਾਂ ਦੁੱਧ ਨੂੰ ਇਸ ਵਿੱਚ ਪਕਾ ਲਵਾਂਗੇ ਬੇਸਣ ਵਿੱਚ। ਦੁੱਧ ਨੂੰ ਮੈਂ ਚੰਗੀ ਤਰ੍ਹਾਂ ਮਿਲਾ ਲਿਆ ਸੀ। ਹੁਣ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਮੈਂ ਕੁੱਟੀ ਹੋਈ ਕਾਲੀ ਮਿਰਚ ਪਾਵਾਂਗੇ। ਤੁਸੀਂ ਕੁੱਟੀ ਹੋਈ ਤਾਜ਼ੀ ਕਾਲੀ ਮਿਰਚ ਹੀ ਲੈਣੀ ਹੈ, ਕਾਲੀ ਮਿਰਚ ਦਾ ਪਾਊਡਰ ਬਿਲਕੁਲ ਨਹੀਂ ਲੈਣਾ। ਕਾਲੀ ਮਿਰਚ ਦੇ ਵੀ ਬਹੁਤ ਹੀ ਬੈਨੀਫਿਟ ਹੁੰਦੇ ਹਨ, ਕਫ ਲਈ ਵੀ ਬਹੁਤ ਹੀ ਲਾਭਦਾਇਕ ਹੁੰਦੀ ਹੈ। ਹੁਣ ਕਾਲੀ ਮਿਰਚ ਨੂੰ ਵੀ ਇਸ ਵਿੱਚ ਮੈਂ ਪਾ ਦੇਵਾਂਗੀ। ਮੈਂ ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ ਲਈ ਸੀ।
ਹੁਣ ਇਸ ਨੂੰ ਮੈਂ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੀ। ਹੁਣ ਚਮਚ ਦਾ ਚੌਥਾ ਹਿੱਸਾ ਮੈਂ ਹਲਦੀ ਪਾਊਡਰ ਲਵਾਂਗੀ। ਜੇਕਰ ਤੁਹਾਡੇ ਕੋਲ ਤਾਜ਼ੀ ਕੱਚੀ ਹਲਦੀ ਹੈਗੀ ਆ, ਤੁਸੀਂ ਉਹ ਵੀ ਪਾ ਸਕਦੇ ਹੋ। ਹਲਦੀ ਦੇ ਵੀ ਬਹੁਤ ਹੀ ਜ਼ਿਆਦਾ ਗੁਣ ਨੇ, ਤੁਸੀਂ ਹਲਦੀ ਵੀ ਜ਼ਰੂਰ ਪਾਇਓ। ਹੁਣ ਹਲਦੀ ਨੂੰ ਇਸ ਵਿੱਚ ਮਿਲਾ ਲਵਾਂਗੇ। ਹੁਣ ਹਲਦੀ ਨੂੰ ਮੈਂ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਲਿਆ। ਹੁਣ ਦੁੱਧ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਦੇਵਾਂਗੇ। ਦੁੱਧ ਨੂੰ ਉਬਾਲੀ ਆਉਣ ਲੱਗ ਗਈ। ਹੁਣ ਮੈਂ ਇਸ ਵਿੱਚ ਸ਼ੱਕਰ ਐਡ ਕਰ ਦੇਵਾਂਗੀ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਇਸ ਵਿੱਚ ਚੀਨੀ ਜਾਂ ਗੁੜ ਵੀ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਟੇਸਟ ਦੇ ਅਕੋਰਡਿੰਗ ਸ਼ੱਕਰ ਪਾਵਾਂਗੀ। ਇੱਕ ਵੱਡਾ ਚਮਚ ਮੈਂ ਇਸ ਵਿੱਚ ਸ਼ੱਕਰ ਦਾ ਪਾਵਾਂਗੀ। ਸ਼ੱਕਰ ਪਾਉਣ ਨਾਲ ਦੁੱਧ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਸ਼ੱਕਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੁੱਧ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਬੇਸਣ ਇਸ ਵਿੱਚ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ ਅਤੇ ਖਸਖਸ ਆਪਣੀ ਚੰਗੀ ਤਰ੍ਹਾਂ ਫੁੱਲ ਨਹੀਂ ਜਾਂਦੀ। ਹੁਣ ਦੁੱਧ ਨੂੰ ਪਕਾਉਂਦਿਆਂ ਹਨ ਮੈਨੂੰ ਛੇ ਤੋਂ ਸੱਤ ਮਿੰਟ ਹੋ ਗਏ ਸੀ। ਦੁੱਧ ਆਪਣਾ ਚੰਗੀ ਤਰ੍ਹਾਂ ਗਾੜਾ ਹੋ ਗਿਆ, ਬੇਸਣ ਵੀ ਇਸ ਵਿੱਚ ਚੰਗੀ ਤਰ੍ਹਾਂ ਫੁੱਲ ਗਿਆ। ਹੁਣ ਇਸ ਵਿੱਚ ਮੈਂ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਐਡ ਕਰ ਦੇਵਾਂਗੀ। ਤੁਸੀਂ ਬਦਾਮ ਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਇਸ ਤਰ੍ਹਾਂ ਬਦਾਮ ਪਾਉਣ ਨਾਲ ਜਦ ਸੁੜਕਾ ਪੀਂਦੇ ਹਾਂ, ਜਦ ਮੂੰਹ ਵਿੱਚ ਬਦਾਮ ਆਉਂਦੇ ਹਨ ਤਾਂ ਖਾਣ ਵਿੱਚ ਵਧੀਆ ਲੱਗਦੇ ਹਨ। ਹੁਣ ਬਦਾਮ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਗੈਸ ਦੀ ਫਲੇਮ ਮੈਂ ਬੰਦ ਕਰ ਦੇਵਾਂਗੀ ਅਤੇ ਸੁੜਕੇ ਨੂੰ ਮੈਂ ਗਲਾਸ ਵਿੱਚ ਸਰਵ ਕਰ ਲਵਾਂਗੀ। ਸੁੜਕੇ ਨੂੰ ਮੈਂ ਗਲਾਸ ਵਿੱਚ ਸਰਵ ਕਰ ਲਿਆ ਸੀ। ਉੱਪਰ ਦੀ ਮੈਂ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਹੋਰ ਪਾ ਦਿੱਤੇ ਸੀ। ਬੱਚਿਆਂ ਨੂੰ ਇਹ ਪਸੰਦ ਨੇ, ਇਸ ਲਈ ਮੈਂ ਐਡ ਕਰ ਦਿੱਤੇ। ਤੁਸੀਂ ਇਹ ਸੁੜਕਾ ਰਾਤ ਨੂੰ ਸੌਣ ਲੱਗੇ ਲੈਣਾ ਹੈ। ਤੁਸੀਂ ਸੁੜਕੇ ਨੂੰ ਪੀ ਕੇ ਰਜਾਈ ਵਿੱਚ ਮੂੰਹ ਕਰਕੇ ਪੈਣਾ ਹੈ। ਜੇਕਰ ਤੁਹਾਨੂੰ ਸਰਦੀ ਵਿੱਚ ਜ਼ੁਕਾਮ ਦੀ ਪ੍ਰੋਬਲਮ ਹੈ, ਤੁਹਾਡੀ ਜ਼ੁਕਾਮ ਦੀ ਪ੍ਰੋਬਲਮ ਮਿੰਟਾਂ ਵਿੱਚ ਖਤਮ ਹੋ ਜਾਵੇਗੀ। ਸਿਰ ਦਰਦ ਦੀ ਪ੍ਰੋਬਲਮ ਲਈ ਵੀ ਇਹ ਨੁਸਖਾ ਬਹੁਤ ਹੀ ਵਧੀਆ ਹੈ। ਤੁਸੀਂ ਇਸ ਨੂੰ ਬੱਚੇ, ਬਜ਼ੁਰਗ ਕਿਸੇ ਨੂੰ ਵੀ ਦੇ ਦੇ ਸਕਦੇ ਹੋ ਬਣਾ ਕੇ। ਸੁੜਕਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਮੈਂ ਇਸ ਨੂੰ ਕੱਚ ਦੇ ਗਲਾਸਾਂ ਵਿੱਚ ਸਰਵ ਕਰਿਆ ਹੈ। ਹੁਣ ਮੈਂ ਇਸ ਨੂੰ ਆਪਣੇ ਬੱਚਿਆਂ ਨੂੰ ਦੇਵਾਂਗੀ। ਜੇਕਰ ਤੁਹਾਨੂੰ ਮੇਰੇ ਬੇਸਣ ਦੇ ਸੁੜਕੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।